ਪਿੰਡ ਸੇਢਾ ਸਿੰਘ ਵਾਲੇ ਦੇ ਵਿੱਚ ਲੱਖਾਂ ਰੁਪਈਆਂ ਦਾ ਹੋਇਆ ਘਪਲਾ। ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੈਂਤੀ ਤੋਂ ਚਾਲੀ ਕਿੱਲੇ ਜਿਹੜੀ ਪੰਚਾਇਤੀ ਜ਼ਮੀਨ ਹੈ। ਪਿੰਡ ਦੇ ਲੋਕ ਸੈਕਟਰੀ ਨੂੰ ਪੁੱਛ ਰਹੇ ਨੇ ਕਿ ਜਿਹੜੇ ਸਾਡੇ ਪਿੰਡ ਦੀ ਜ਼ਮੀਨ ਆ ਪੈਂਤੀ ਤੋਂ ਚਾਲੀ ਕਿੱਲੇ ਆ, ਉਸ ਦਾ ਠੇਕਾ ਆ ਰਿਹਾ, ਪਰ ਜਿੰਨੀ ਪੈਲੀ ਆ ਓਨਾ ਠੇਕਾ ਆ ਰਿਹਾ, ਉਸ ਹਿਸਾਬ ਨਾਲ ਪਿੰਡ ਦੇ ਵਿੱਚ ਪੈਸਾ ਨਹੀਂ ਲੱਗ ਰਿਹਾ। ਸੈਕਟਰੀ ਸਾਹਿਬ ਤੋਂ ਰਿਕਾਰਡ ਮੰਗ ਰਹੇ ਨੇ ਪਿੰਡ ਦੇ ਲੋਕ ਤੇ ਸੈਕਟਰੀ ਸਾਹਿਬ ਰਿਕਾਰਡ ਦੇਣ ਤੋਂ ਨਾ ਨੁੱਕਰ ਕਰ ਰਿਹਾ। ਅੱਜ ਸਾਡੇ ਨਾਲ ਪਿੰਡ ਦੇ ਲੋਕ ਨੇ, ਕੀ ਗੱਲਬਾਤ ਤੇ ਕੀ ਕਹਾਣੀ ਹੈ ਸਾਰੀ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਚਮਕੌਰ ਜੀ, ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦਾ। ਤੇ ਚਮਕੌਰ ਜੀ, ਪਹਿਲੀ ਗੱਲ ਤਾਂ ਇਹ ਵਿਸ਼ਾ ਸਾਡੇ ਪਿੰਡ ਦਾ, ਇਹਦੇ ਨਾਲ ਕੋਈ ਪੋਲੀਟੀਕਲ ਪਾਰਟੀ ਨਹੀਂ, ਕੋਈ ਨਾ ਕੋਈ ਪੋਲੀਟੀਕਲ ਮੈਟਰ ਹੈ। ਇਹ ਇਹ ਮਸਲਾ ਸਾਰਾ ਸਾਡੇ ਪਿੰਡ ਦਾ।
ਹਾਂਜੀ।
ਸਾਡੇ ਪਿੰਡ ਚਮਕੌਰ ਸਿੰਘ ਜੀ ਜ਼ਮੀਨ ਪੈਂਤੀ ਤੋਂ ਚਾਲੀ ਕਿੱਲੇ ਜ਼ਮੀਨ ਆ। ਤੇ ਸੇਢਾ ਸਿੰਘ ਵਾਲੇ ਪਿੰਡ ਤੁਸੀਂ ਪੁਰਾਣੇ ਸਮਿਆਂ ਵਿੱਚ ਪੁਰਾਣੇ ਲੋਕਾਂ ਨੂੰ ਪੁੱਛ ਸਕਦੇ ਹੋ, ਸੇਢਾ ਸਿੰਘ ਸਰਦਾਰਾਂ ਦਾ ਪਿੰਡ ਸੀਗਾ। ਸਾਡੇ ਪਿੰਡ ਬਹੁਤ ਪੈਸਾ ਆਇਆ, ਸਰਕਾਰ ਕੰਨੀਓਂ ਬਹੁਤ ਪੈਸਾ ਆਇਆ, ਜ਼ਮੀਨ ਦਾ ਬਹੁਤ ਪੈਸਾ ਸੀਗਾ। ਤੇ ਪਿੰਡ ਦਾ ਐਡਾ ਮਾੜਾ ਹਾਲ ਹੋਇਆ ਪਿਆ, ਤੁਸੀਂ ਕਦੇ ਜਾ ਕੇ ਕਵਰ ਵੀ ਕਰ ਸਕਦੇ ਆ। ਤੇ ਆਹ ਵੇਖੋ ਸਾਡੇ ਕੋਲ ਸਾਰਾ ਜਿਹੜਾ ਅਸੀਂ ਆਰਟੀਆਂ ਪਾਈਆਂ ਸੀਗੀਆਂ, ਅਸੀਂ ਸੈਕਟਰੀ ਤੋਂ ਮੰਗਿਆ ਵੀ ਸਾਨੂੰ ਜਿਹੜੇ ਵੀ ਇਦੋਂ ਪਹਿਲਾਂ ਸਰਪੰਚ ਸਰਪੰਚੀ ਕਰ ਗਏ ਵੀ ਸਾਨੂੰ ਉਹਦਾ ਰਿਕਾਰਡ ਦਿਓ, ਵਿਦ ਮਤੇ, ਵਿਦ ਕੈਸ਼ ਬੁੱਕ ਦੀ ਕਾਪੀਆਂ, ਵਿਦ ਸਟੇਟਮੈਂਟਾਂ, ਵਿਦ ਜ਼ਮੀਨ ਦਾ ਪੈਸਾ ਕਿੱਥੇ ਕਿੱਥੇ ਲੱਗਿਆ ਉਹਦੇ ਬਿੱਲ, ਸਾਰਾ ਕੁਝ ਮੰਗਿਆ ਸੀ। ਜਿਹੜੇ ਅੱਜ ਤੋਂ ਮੰਨ ਕੇ ਚੱਲੋ ਪਹਿਲਾਂ ਕੋਈ ਕਣਕ ਵੀ ਸਰਪੰਚ ਆਪਦੇ ਹੱਥੀਂ ਵੰਡਾਉਂਦੇ ਸੀਗੇ, ਉਹਦਾ ਵੀ ਵੇਰਵਾ ਮੰਗਿਆ ਸੀਗਾ। ਸਾਨੂੰ ਅੱਠ ਤੋਂ ਦਸ ਮਹੀਨੇ ਹੋ ਗਏ। ਵੇਖੋ ਇਹ ਜਿਹੜਾ ਪ੍ਰੋਸੀਜਰ ਹੁੰਦਾ, ਮੰਨ ਲਓ ਸਿੱਧਾ ਨਾ ਤਾਂ ਅਸੀਂ ਹਾਈ ਕੋਰਟ ਜਾ ਸਕਦੇ, ਸਿੱਧਾ ਨਾ ਅਸੀਂ ਸੁਪਰੀਮ ਕੋਰਟ ਜਾ ਸਕਦੇ। ਵੇਖੋ ਇਹ ਪਹਿਲਾਂ ਆਰਟੀਆਂ ਪਾਈਆਂ, ਆਫਲਾਈਨ ਆਨਲਾਈਨ ਪਾਈਆਂ, ਫਿਰ ਇਹਦੀ ਅਪੀਲਾਂ ਹੁੰਦੀਆਂ, ਉਹ ਟਾਈਮ ਪੀਰੀਅਡ ਹੁੰਦਾ ਪੰਤਾਲੀ ਦਿਨ ਬਾਅਦ ਜਾਂ ਪੰਜਾਹ ਦਿਨ ਬਾਅਦ, ਅਪੀਲਾਂ ਵੀ ਪਾਈਆਂ। ਫਿਰ ਅਸੀਂ ਚੰਡੀਗੜ੍ਹ ਗਏ, ਆਰਟੀ ਜਿਹੜੇ ਕਮਿਸ਼ਨਰ ਸਾਹਿਬ ਬੈਠ- ਬੈਠਦੇ ਆ ਚੰਡੀਗੜ੍ਹ, ਉਹਨਾਂ ਕੋਲੇ ਸਾਡਾ ਕੇਸ ਸਾਡੇ ਤਿੰਨ ਬੰਦਿਆਂ ਦਾ ਜਿਹੜਾ ਤਿੰਨ ਸਰਪੰਚਾਂ ਦੇ ਪਾਇਆ ਹੋਇਆ ਸੀਗਾ, ਉਹ ਦਰਜ ਵੀ ਹੋ ਚੁੱਕਿਆ ਹੈਗਾ। ਇਸ ਤੋਂ ਬਾਅਦ ਹੁਣ ਅਸੀਂ ਜਾਣਾ ਹਾਈ ਕੋਰਟ। ਅਸੀਂ ਬੀਡੀਓ ਸਾਹਿਬ ਕੋਲੇ ਵੀ ਗਏ, ਡੀਡੀਪੀਓ ਸਾਹਿਬ ਕੋਲੇ ਵੀ ਗਏ। ਪਹਿਲਾਂ ਨੀਰਜ ਕੁਮਾਰ ਸੀ, ਉਹ ਰਿਟਾਇਰ ਹੋ ਚੁੱਕੇ ਆ, ਹੁਣ ਨਵੇਂ ਆਏ ਆ ਰਣਜੀਤ ਸਿੰਘ। ਮੈਂ ਜਾ ਕੇ ਆਇਆ ਸੀ, ਉਹਨਾਂ ਨੇ ਬੀਡੀਓ ਸਾਹਿਬ ਨੂੰ ਕਿਹਾ, ਅਸੀਂ ਅੱਜ ਬੀਡੀਓ ਸਾਹਿਬ ਕੋਲੇ ਆਏ, ਇਹ ਕਹਿੰਦੇ ਵੀ ਅਸੀਂ ਸੈਕਟਰੀ ਨੂੰ ਕਿਹਾ ਵੀ ਤੂੰ ਰਿਕਾਰਡ ਕਿਉਂ ਨਹੀਂ ਦਿੰਦਾ, ਰਿਕਾਰਡ ਦੇ। ਇਹਨਾਂ ਨੇ ਉਹਨਾਂ ਨੂੰ ਲੈਟਰ ਕੱਢਿਆ ਗਾ। ਜਾਣੀ ਕਿ ਅਸੀਂ ਚਾਹੁੰਦੇ ਆ, ਇਹ ਕਹਿੰਦੇ ਵੀ ਅਸੀਂ ਰਿਕਾਰਡ ਵੀ ਸਾਡਾ ਤਾਂ ਪਹਿਲਾਂ ਜੇ ਪਿੰਡ ਦੇ ਵਿੱਚ ਜਾਂਚਾਂ ਹੋ ਚੁੱਕੀਆਂ ਗੀਆਂ ਜਾਂ ਵੀ ਹੁਣ ਅਸੀਂ ਤਾਂ ਕੋਈ ਪੈਸਾ ਖਾਧਾ ਨਹੀਂਗਾ, ਸਾਨੂੰ ਇਹ ਰਿਕਾਰਡ ਦੇਣ। ਵੇਖੋ
ਨਹੀਂ, ਖਾਧਾ ਨਾ ਖਾਧੇ ਦਾ ਮਤਲਬ ਹੀ ਨਹੀਂਗਾ।
ਹਾਂਜੀ ਹਾਂਜੀ।
ਖਾਧਾ ਜੇ ਨਹੀਂ ਖਾਧਾ ਮਤਲਬ ਨਹੀਂ, ਤੂੰ ਰਿਕਾਰਡ ਦਿਓ, ਰਿਕਾਰਡ ਦੇ ਵਿੱਚ ਆ ਜਾਊਗਾ। ਜੇ ਖਾਧਾ ਹੋਇਆ ਤਾਂ ਵੀ ਆ ਜਾਊਗਾ, ਜੇ ਨਹੀਂ ਖਾਧਾ ਤਾਂ ਵੀ ਆ ਜਾਊਗਾ।
ਅਸੀਂ ਜੀ ਸੈਕਟਰੀ ਜਗਮੋਹਨ ਸਿੰਘ ਹੈ ਜੀ, ਸੈਕਟਰੀ ਮਨਮੋਹਨ ਸਿੰਘ, ਮਨਮੋਹਨ ਸਿੰਘ ਹੈ ਜੀ ਸੈਕਟਰੀ।
ਸੈਕਟਰੀ ਕਿਹੜਾ ਪਹਿਲਾਂ ਦੱਸਿਓ।
ਅਸੀਂ ਕਿ ਸਾਨੂੰ ਤੁਸੀਂ ਰਿਕਾਰਡ ਦਿਓ, ਜਿਹੜੀ ਕੋਈ ਜਾਂਚ ਕਰਾਉਣੀ ਆ ਅਸੀਂ ਉਹ ਵੇਖਾਂਗੇ ਵੀ ਕਿੱਥੋਂ ਕਰਾਉਣੀ ਆ, ਈਡੀ ਤੋਂ ਕਰਾਉਣੀ ਆ, ਵਿਜੀਲੈਂਸ ਤੋਂ ਕਰਾਉਣੀ ਆ, ਸੀਬੀਆਈ ਕਰਾਉਣੀ ਆ ਜਾਂ ਹਾਈ ਕੋਰਟ ਤੋਂ ਕਰਾਉਣੀ ਆ, ਉਹ ਸਾਡੇ ਤੇ ਡਿਪੈਂਡ ਆ। ਜੇ ਸੱਚੇ ਹੋਣਗੇ ਬਾਈ ਜੀ, ਪਾਰਦਰਸ਼ੀ ਹੋਣਗੇ ਤਾਂ ਬਾਹਰ ਆ ਜਾਣਗੇ, ਠੀਕ ਹੈ ਨਾ। ਸਾਨੂੰ ਰਿਕਾਰਡ ਹੀ ਨਹੀਂ ਮਿਲ ਰਿਹਾ ਜੀ, ਸਾਨੂੰ ਅੱਠ ਤੋਂ ਦਸ ਮਹੀਨੇ ਹੋ ਗਏ। ਹੁਣ ਅਸੀਂ ਬੀਡੀਓ ਸਾਹਿਬ ਨੂੰ ਲਾਸਟ ਵਾਰ ਕਹਿਣ ਆਏ ਸੀ ਵੀ ਹੁਣ ਅਸੀਂ ਜਾਵਾਂਗੇ ਜੀ ਇਸ ਤੋਂ ਬਾਅਦ ਹਾਈ ਕੋਰਟ, ਅਸੀਂ ਪਾਰਟੀ ਬਣਾਵਾਂਗੇ ਉਹਨਾਂ ਉਹਨਾਂ ਨੂੰ ਜਿਨ੍ਹਾਂ ਨੇ ਸਾਨੂੰ ਹਰਾਸਮੈਂਟ ਕੀਤਾ, ਸਾਡੀ ਖੱਜਲ ਖੁਆਰੀ ਕਰਾਈ ਆ, ਅਸੀਂ ਉਹ ਸਾਰਿਆਂ ਨੂੰ ਪਾਰਟੀ ਬਣਾਵਾਂਗੇ ਕੋਰਟ ਦੇ ਵਿੱਚ। ਹਾਂਜੀ।
ਕਿੰਨੇ ਕੁ ਪੈਸਿਆਂ ਦਾ ਘਪਲਾ ਜਿਹੜਾ ਤੁਹਾਨੂੰ ਲੱਗਦਾ?
ਵੇਖੋ ਜੀ, ਘਪਲਾ ਤਾਂ ਜੇ ਅਸੀਂ ਮੰਨ ਕੇ ਚੱਲੋ ਵੀ ਜੇ ਦੋ ਹਜ਼ਾਰ ਦੋ ਤਿੰਨ ਤੋਂ ਲੈ ਕੇ ਤੇ ਦੋ ਹਜ਼ਾਰ ਮੈਨੂੰ ਤਾਂ ਚੌਵੀ ਤੱਕ ਮੰਨ ਲਓ ਵੀਹ ਕੁ ਸਾਲਾਂ ਦੇ ਵਿੱਚ, ਬਾਹਲਾ ਨਹੀਂ ਕਹਿੰਦਾ ਮੈਂ, ਕੋਈ ਘੱਟੋ ਘੱਟ ਵੀ ਤਿੰਨ ਤੋਂ ਚਾਰ ਕਰੋੜ ਰੁਪਏ ਦਾ ਘਪਲਾ।
ਤਿੰਨ ਤੋਂ ਚਾਰ?
ਹਾਂ, ਹੈਗਾ ਘਪਲਾ ਇੰਨਾ ਦਾ।
ਜੀ।
ਸਾਡੇ ਪਿੰਡ ਨੂੰ ਪੈਸਾ ਬਹੁਤ ਆਇਆ ਜੀ, ਪੈਸਾ ਲੱਗੇ ਨਹੀਂ। ਜਿੰਨਾ ਪੈਸਾ ਆਇਆ ਨਾ, ਉਨਾ ਪੈਸਾ ਲੱਗੇ ਹੀ ਨਹੀਂ ਜਿੰਨਾ ਪੈਸਾ ਆਇਆ।
ਜੀ ਜੀ ਅਹ ਕੀ ਲੱਗਦਾ ਅਹ ਜਿਹੜੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਤਾਂ ਪੈਸਾ ਪਿੰਡਾਂ ਦੇ ਵਿੱਚ ਬਹੁਤ ਦੇ ਰਹੇ ਹਾਂ, ਤੁਸੀਂ ਐਮਐਲਏ ਅਮੋਲਕ ਸਿੰਘ ਦੀਆਂ ਵੀ ਸਪੀਚਾਂ ਸੁਣ ਕੇ ਵੇਖ ਲਓ, ਉਹ ਕਹਿ ਰਹੇ ਪਿੰਡਾਂ ਦੇ ਵਿੱਚ ਗ੍ਰਾਂਟਾਂ ਅਸੀਂ ਬਹੁਤ ਦੇ ਰਹੇ ਹਾਂ, ਲੋਕ ਟਾਈਲਾਂ ਬਹੁਤ ਲੱਗ ਰਹੀਆਂ, ਫਿਰ ਤੁਹਾਡਾ ਪਿੰਡ ਪਿੱਛੇ ਕਿੱਥੇ ਰਹਿ ਗਿਆ ਜਿਹੜਾ ਉਹ ਕਹਿ ਰਹੇ ਆ ਫਿਰ?
ਬਾਈ ਜੀ, ਆਮ ਆਦਮੀ ਪਾਰਟੀ ਤਾਂ ਚਲੋ ਹੁਣ ਪਿਛਲੇ ਤਿੰਨ ਸਾਲਾਂ ਤੋਂ ਬਣੀ ਹੈ, ਠੀਕ ਆ। ਜਿਹੜੀ ਬਾਈ ਜੀ ਗੱਲ ਕਰ ਰਿਹਾ, ਇਹ ਦੋ ਹਜ਼ਾਰ ਚਾਰ ਚਾਰ ਤੋਂ ਗੱਲ ਕਰ ਰਿਹਾ, ਠੀਕ ਆ, ਵੀ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜੋ ਵੀ ਰਿਕਾਰਡ ਲੱਗਿਆ ਬਈ ਉਹਦਾ ਸਾਨੂੰ ਰਿਕਾਰਡ ਦਿੱਤਾ ਜਾਵੇ। ਜਿਹੜਾ ਪੰਚਾਇਤ ਸੈਕਟਰੀ ਆ ਮਨਮੋਹਨ ਸਿੰਘ, ਉਹ ਆਪਦੇ ਅਹੁਦੇ ਦਾ ਦੁਰਉਪਯੋਗ ਕਰਕੇ ਪਬਲਿਕ ਨੂੰ ਹਰਾਸਮੈਂਟ ਕਰ ਰਿਹਾ, ਪਬਲਿਕ ਦਾ ਰਿਕਾਰਡ ਪਬਲਿਕ ਨੂੰ ਨਹੀਂ ਦੇ ਰਿਹਾ। ਇਹ ਅਸੀਂ ਡੀਡੀਪੀ ਸਾਹਿਬ ਨੂੰ ਵੀ ਸ਼ਿਕਾਇ ਰਿਟਨ ਦੇ ਵਿੱਚ ਸ਼ਿਕਾਇਤ ਕਰ ਚੁੱਕੇ ਹਾਂ। ਉਹਨਾਂ ਨੇ ਅੱਗੇ ਡਿਪਟੀ ਸਾਹਿਬ ਡਾਇਰੈਕਟਰ ਨੂੰ ਵੀ ਲਿਖਿਆ, ਪਰ ਡਾਇਰੈਕਟਰੀ ਡਾਇਰੈਕਟਰ ਵੱਲੋਂ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਮਨਮੋਹਨ ਸਿੰਘ ਤੇ, ਠੀਕ ਹੈ ਜੀ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਰਿਕਾਰਡ ਦਿਓ, ਜੇ ਕੋਈ ਸੱਚਾ ਹੋਇਆ ਤਾਂ ਨਿਕਲ ਜੂਗਾ, ਜੇ ਕੋਈ ਝੂਠਾ ਹੋਇਆ ਤਾਂ ਫਸ ਜੂਗਾ।
ਹਾਂ ਹਾਂ ਹਾਂ
ਵੀ ਰਿਕਾਰਡ ਤਾਂ ਦਿਓ, ਕਾਰਵਾਈ ਤਾਂ ਬਾਅਦ ਦੀਆਂ ਗੱਲਾਂ। ਸਾਨੂੰ ਤਾਂ ਰਿਕਾਰਡ ਹੀ ਨਹੀਂ ਮਿਲ ਰਿਹਾ ਹਜੇ ਤੱਕ ਤੇ ਨਾ ਹੀ ਰਿਕਾਰਡ ਦੇ ਰਿਹਾ। ਜਿਹੜਾ ਪੰਚਾਇਤ ਸੈਕਟਰੀ ਹੈ, ਇਹ ਆਪਦੇ ਅਹੁਦੇ ਦੀ ਦੁਰਉਪਯੋਗ ਕਰਕੇ, ਠੀਕ ਹੈ, ਹਰਾਸਮੈਂਟ ਕਰੀ ਜਾਂਦਾ। ਡੀਡੀਪੀਓ ਲੈਟਰ ਕੱਢੀ ਜਾਂਦਾ, ਬੀਡੀਪੀਓ ਲੈਟਰ ਕੱਢੀ ਜਾਂਦਾ, ਕੋਈ ਲੈਟਰ ਦੇ ਕੋਈ ਕਾਰਵਾਈ ਨਹੀਂ। ਉਹ ਟੱਚ ਜਾਂਦਾ ਬੀਡੀ ਨੂੰ, ਡੀਡੀਪੀਓ ਨੂੰ, ਠੀਕ ਹੈ ਜੀ।
ਮੈਂ ਵਿਕਾਸ ਦੀ ਗੱਲ ਕਰ ਰਿਹਾ, ਹੁਣ ਵੀ ਨਹੀਂ ਵਿਕਾਸ ਹੋ ਰਿਹਾ। ਚਲੋ ਉਦੋਂ ਤਾਂ ਦੋ ਸਰਕਾਰਾਂ ਅਕਾਲੀ ਕਾਂਗਰਸ ਰਹਿ ਗਿਆ, ਆਮ ਆਦਮੀ ਪਾਰਟੀ ਆਈ ਆ, ਆਮ ਆਦਮੀ ਪਾਰਟੀ ਕਹਿੰਦੀ ਬਹੁਤ ਵਿਕਾਸ ਹੋਊਗਾ। ਹੁਣ ਦੀ ਗੱਲ ਕਰਦਾ, ਹੁਣ ਵੀ ਵਿਕਾਸ ਹੋਇਆ ਤਾਂ ਹੁਣ ਵੀ ਨਹੀਂ ਹੋ ਰਿਹਾ?
ਬਾਈ ਜੀ, ਪਹਿਲੀ ਗੱਲ ਤਾਂ ਆਪ ਜੀ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਆ ਜਿਹੜੇ ਤੁਸੀਂ ਸਾਡੇ ਪਿੰਡ ਦੀ ਗੱਲ ਸੁਣਨ ਵਾਸਤੇ ਇੱਥੇ ਪਹੁੰਚੇ ਆ। ਸਾਡੇ ਆ ਜੀ, ਸਾਡੇ ਕੋਈ ਤਿੰਨ ਸਰਪੰਚ ਇਦੋਂ ਪਹਿਲਾਂ ਬਣੇ ਆ, ਉਦੋਂ ਤੋਂ ਲੈ ਕੇ ਸਾਡਾ ਕੋਈ ਪਿੰਡ ਦਾ ਵਿਕਾਸ ਨਹੀਂ ਹੋਇਆਗਾ ਤੇ ਪੈਸਾ ਸਾਡੇ ਪਿੰਡ ਦੇ ਵਿੱਚ ਆਲੇ ਦਾਲੇ ਸਭ ਪਿੰਡਾਂ ਤੋਂ ਵੱਧ ਆਇਆ। ਜਿਹੜਾ ਹੁਣ ਸਰਪੰਚ ਬਣਿਆ, ਉਹਦੇ ਨਾਲ ਹਜੇ ਕੋਈ ਇੰਨਾ ਚਾਰਜ ਨਹੀਂ ਸਾਂਭਿਆ, ਉਹ ਤਾਂ ਹੁਣ ਕੰਮ ਸ਼ੁਰੂ ਹੋਊਗਾ ਨਾ। ਇਸ ਨੂੰ ਅਸੀਂ ਕੁਝ ਨਹੀਂ ਕਹਿੰਦੇ ਕਿਉਂਕਿ ਇਹਦੇ ਕੋਲ ਇਹਨੇ ਦਾ ਹਜੇ ਪੂਰਾ ਕੰਮ ਚਲਾਇਆ ਨਹੀਂਗਾ। ਤੇ ਪਹਿਲਾਂ ਵਾਲਾ ਜਿਹੜਾ ਜਿੰਨੇ ਵੀ ਸਾਲਾਂ ਦੇ ਵਿੱਚ ਤਿੰਨ ਸਰਪੰਚਾਂ ਨੇ ਕੰਮ ਕੀਤਾ, ਅਸੀਂ ਉਹ ਰਿਕਾਰਡ ਚਾਹੁੰਦੇ ਆ ਵੀ ਸਾਡੇ ਪਿੰਡ ਦੇ ਵਿੱਚ ਤਿੰਨ ਸਰਪੰਚਾਂ ਦੇ ਜਿੰਨੇ ਸਾਲ ਲਾਏ ਵੀ ਕਿੰਨਾ ਪੈਸਾ ਆਇਆ, ਕਿੰਨਾ ਖਰਚ ਹੋਇਆ, ਵੀ ਸਾਨੂੰ ਉਹ ਰਿਕਾਰਡ ਦਿੱਤਾ ਜਾਵੇ। ਤੇ ਉਹ ਸਾਨੂੰ ਸੈਕਟਰੀ ਸਾਹਿਬ, ਵੀਡੀਓ ਸਾਹਿਬ ਰਿਕਾਰਡ ਨਹੀਂ ਦੇ ਰਹੇ ਜੀ।
ਜੀ।
ਬਾਈ ਜੀ, ਜਿਹੜਾ ਹੁਣ ਸਰਪੰਚ ਬਣਿਆ ਨਾ, ਮੰਨ ਲਓ ਆਮ ਆਦਮੀ ਪਾਰਟੀ ਦਾ ਸਰਪੰਚ ਬਣਿਆ, ਉਹ ਵਿਚਾਰਾ ਕੰਮ ਚਲਾਊ ਕਿੱਥੋਂ? ਜਿਹੜਾ ਪੁਰਾਣੀ ਪੰਚਾਇਤ ਸੀ ਤੋਂ ਪਹਿਲਾਂ ਵਾਲੀ, ਉਹ ਸਰਪੰਚ ਨੂੰ ਰਿਕਾਰਡ ਹੀ ਨਹੀਂ ਦੇ ਰਹੀ। ਉਹ ਸਰਪੰਚ ਨੂੰ ਅਜੇ ਤੱਕ ਬਾਈ ਜੀ ਕੈਸ਼ ਬੁੱਕ, ਕਾਪੀਆਂ ਕੂਪੀਆਂ ਕੁਛ ਨਹੀਂ ਮਿਲਿਆ ਹਜੇ। ਤੁਸੀਂ ਜਾ ਕੇ ਸਰਪੰਚ ਨੂੰ ਪੁੱਛ ਸਕਦੇ ਆ, ਇਹਨਾਂ ਦੇ ਨੰਬਰਦਾਰ ਸਾਹਿਬ ਖੜੇ ਆ, ਇਹਨੂੰ ਪੁੱਛੋ। ਇਹਨਾਂ ਦਾ ਬੇਟਾ ਮੌਜੂਦਾ ਮੈਂਬਰ ਆ।
ਜੀ ਜੀ।
ਤਿੰਨ ਵਾਰ ਪਿੰਡ ਪੰਚਾਇਤਾਂ ਗੁਰਦੁਆਰੇ ਇਕੱਠ ਹੋ ਗਿਆ।
ਹਾਂਜੀ।
ਉਹ ਜਿਹੜਾ ਮੁੰਡਾ ਨੌਜਵਾਨ ਸਰਪੰਚ ਬਣਿਆ, ਉਹਨੂੰ ਹਜੇ ਤੱਕ ਰਿਕਾਰਡ ਨਹੀਂ ਦਿੱਤਾ।
ਹੂੰ।
ਤੁਸੀਂ ਪਤਾ ਨੰਬਰਦਾਰ ਸਾਹਿਬ ਨਾਲ ਕਰੋ ਗੱਲ ਤੁਸੀਂ।
ਕੀ ਨੰਬ- ਨੰਬਰਦਾਰ ਸਾਹਿਬ, ਇਹ ਗੱਲ ਸੱਚ ਹੈ ਵੀ ਜਿਹੜਾ ਉਹ ਕਹਿੰਦੇ ਰਿਕਾਰਡ ਹੀ ਨਹੀਂ ਦਿੱਤਾ ਨਵੇਂ ਸਰਪੰਚ ਨੂੰ?
ਬਾਈ ਜੀ, ਪਤਾ ਕੀ ਚੱਕਰ ਆ ਜੀ, ਜਿਹੜਾ ਮੌਜੂਦਾ ਪੁਰਾਣਾ ਸਰਪੰਚ ਆ ਤੇ ਸਾਡਾ ਪੰਚਾਇਤ ਸੈਕਟਰੀ ਆ, ਉਹਨਾਂ ਤੋਂ ਜਦੋਂ ਰਿਕਾਰਡ ਨਹੀਂ ਬਾ- ਬਾਅਦ ਦੇ ਵਿੱਚ ਲੈਂਦੇ ਹੁੰਦੇ, ਚਾਰ ਸੰਭਾਲਣ ਦੀ ਗੱਲ ਹੋਈ, ਉਦੋਂ ਗੱਲ ਹੋਈ ਤੇ ਅਸੀਂ ਇਕੱਠ ਕਰਿਆ।
ਚਾਰਜ ਸੰਭਾਲਣਾ ਹੁੰਦਾ।
ਮੇਰਾ ਬੇਟਾ ਮੈਂਬਰ ਆ, ਵੈਸੇ ਮੈਂ ਪਿੰਡ 'ਚ ਵਿਚਰਦਾ, ਤੇ ਅਸੀਂ ਇਕੱਠ ਕਰਿਆ ਸੀ। ਆਖਿਆ ਯਾਰ ਵੀ ਉਹ ਕਹਿੰਦਾ ਵੀ ਰਿਕਾਰਡ ਲੈ ਲਓ। ਅਸੀਂ ਕਿਹਾ ਵੀ ਜੋ ਰਿਕਾਰਡ ਹੈਗਾ ਸਾਨੂੰ ਤੁਸੀਂ ਫੜਾ ਦਿਓ, ਅਸੀਂ ਐਂ ਫੜ ਲਾਂਗੇ। ਸਾਨੂੰ ਕੋਈ ਇਹਦੇ 'ਚ ਜੇ ਕੋਈ ਤੁਸੀਂ ਗਲਤ ਕਰਿਆ ਹੋਇਆ ਉਹਦੀ ਜਾਂਚ ਹੋ ਜੂ ਜਾਂ ਕੁਛ। ਸਾਨੂੰ ਇੱਕ ਗੱਲ ਦੱਸ ਦਿਓ ਵੀ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਦੀ ਜ਼ਮੀਨ ਆ, ਜਿਹੜੀ ਕਿ ਸਾਡੀ ਜੱਦੀ ਜ਼ਮੀਨ ਚੋਂ ਕੱਟ ਕੇ ਛੱਡੀ ਵੀ ਆ, ਉਹ ਤੀਹ ਕਿੱਲੇ ਆ, ਬੱਤੀ ਪੈਂਤੀ ਕਾਗਜ਼ਾਂ 'ਚ ਜੋ ਹੈਗੀ ਆ ਸਾਰੀ ਜੀ, ਉਹ ਜਿਹੜੀ ਪੰਜ ਸਾਲਾਂ 'ਚ ਤੁਸੀਂ ਠੇਕੇ ਤੇ ਦਿੱਤੀ ਆ, ਜਿੰਨੇ ਪੈਸਿਆਂ 'ਚ ਦਿੱਤੀ ਆ, ਉਹ ਕਿਹਨੂੰ ਦਿੱਤੀ ਆ ਤੇ ਕਿੰਨੇ ਪੈਸੇ ਉਹਦੇ ਇਕੱਠੇ ਹੋਏ ਤੇ ਕਿੱਥੇ ਤੁਸੀਂ ਲਾਤੇ, ਸਾਨੂੰ ਉਹਦਾ ਰਿਕਾਰਡ ਦੇ ਦਿਓ ਵੀ ਆਹ ਪੈਸੇ ਇਕੱਠੇ ਹੋਏ ਸੀ, ਆਹ ਅਸੀਂ ਡਿਵੈਲਪਮੈਂਟ ਦਾ ਕੰਮ ਕਰਿਆ, ਇੱਥੇ ਲਾਤੇ ਤੇ ਆਹ ਉਹਦਾ ਰਿਪੋਰਟ ਆ। ਮੈਂ ਤਕਰੀਬਨ ਚਾਰ ਗਿਆਰਾਂ ਚੌਵੀ ਨੂੰ ਆਰਟੀ ਲਾਈ ਸੀ ਇਸੇ ਬਾਬਤੀ ਵੀ ਪੰਚਾਇਤ ਦੀ ਜ਼ਮੀਨ ਕਿੰਨੀ ਠੇਕੇ ਤੇ ਦਿੱਤੀ ਹੈ, ਪੰਜ ਸਾਲਾਂ ਜਿਹੜਾ ਰਿਕਾਰਡ ਆ ਉਹ ਕੀ ਆ ਤੇ ਉਹਦੇ ਡਾ- ਪ- ਆਪਣੇ ਰਸੀਦਾਂ ਵਗੈਰਾ ਰਸੀਦਾਂ ਵਗੈਰਾ ਜਿਹੜੀਆਂ ਹੈਗੀਆਂ ਮੈਨੂੰ ਦਿੱਤੀਆਂ ਜਾਣ, ਦੱਸਿਆ ਜਾਵੇ ਵੀ ਪੈਸਾ ਕਿੱਥੇ ਲੱਗਿਆ, ਕਿੰਨਾ ਪੰਜ ਸਾਲਾਂ 'ਚ ਪੈਸਾ ਇਕੱਠਾ ਹੋਇਆ। ਇੱਕ ਆਰਟੀ ਲਾਈ, ਦੋ ਲਾਈ, ਤਿੰਨ ਲਾਈ ਤੇ ਮੇਰਾ ਖਿਆਲ ਲਾਸਟ ਮੈਂ ਲਾਈ ਆ ਜੀ। ਹੁਣ ਅੱਜ ਵੀ ਵੀਡੀਓ ਸਾਹਿਬ ਨੂੰ ਮਿਲੇ ਆ,
ਦੂਜੇ ਪਾਸੇ ਕਰ ਦੇਣਾ ਕਾਗਜ਼ ਪਰਾਂ ਨੂੰ।
ਬਾਰਾਂ ਗਿਆਰਾਂ ਚੌਵੀ ਨੂੰ ਵੀ ਐਪਲੀਕੇਸ਼ਨ ਪਾਈ ਜੀ ਤੇ ਮਨਮੋਹਨ ਸਿੰਘ ਨੇ ਕੋਈ ਰਿਕਾਰਡ ਨਹੀਂ ਦਿੱਤਾ, ਕੋਈ ਕੁਛ ਨਹੀਂ। ਇੱਕ ਦਿਨ ਮੈਂ ਸਗੋਂ ਕਿਹਾ ਕਿ ਮੈਂ ਆ ਸਾਡੇ ਪਿੰਡ ਦਾ ਯਾਰ ਕੰਪਿਊਟਰ ਸੈਂਟਰ ਆ, ਦੋ ਕੰਪਿਊਟਰ ਤਿੰਨ, ਉਹ ਕਿੱਥੇ ਆ? ਉਹਦਾ ਵੀ ਕੋਈ ਮੈਨੂੰ ਰਾਹ ਨਹੀਂ ਦਿੱਤਾ ਵੀ ਯਾਰ ਕਹਿੰਦਾ ਨਾ ਤੂੰ ਯਾਰ ਚੁੱਪ ਕਰ ਜਾ ਇਹ ਆ ਉਹ।
ਨਹੀਂ, ਉਹ ਉਹ- ਉਹ ਵੀ ਗਾਇਬ ਆ।
ਉਹ ਵੀ ਇੱਕ ਜਿਹੜਾ ਨਵਾਂ ਸਰਪੰਚ ਆ ਨਾ ਜੀ, ਨਵੇਂ ਸਰਪੰਚ ਨੂੰ ਤਾਂ ਪੁਰਾਣੇ ਪਲੰਗ ਅਲਮਾਰੀਆਂ ਕੋਈ ਕੁਰਸੀ ਮੇਜ਼ ਦਿੱਤਾ ਹੀ ਨਹੀਂਗਾ। ਉਹ ਉਹਨੇ ਸਿਰਫ ਇਹ ਕਿਹਾ, ਕਹਿੰਦਾ ਮੈਂ ਰਿਕਾਰਡ ਲੈਣ ਨੂੰ ਤਿਆਰ ਆ ਜਿਹੜਾ ਤੁਸੀਂ ਦਿੰਦੇ ਆ ਤੇ ਮੈਨੂੰ ਪੈਸੇ ਦੱਸੋ ਕਿੱਥੇ ਲੱਗੇ ਆ। ਇਹ ਪੈਸੇ ਲੱਗੇ ਦੱਸਣ ਨੂੰ ਤਿਆਰ ਨਹੀਂ ਜੀ ਤੇ ਰਿਕਾਰਡ ਨੂੰ ਮਿ- ਮਿਲਿਆ ਨਹੀਂ। ਨਵਾਂ ਰਜਿਸਟਰ ਲਾ ਕੇ ਨਵੀਂ ਕਾਰਵਾਈ ਕਰਕੇ ਕੰਮ ਚਲਾਇਆ ਉਹਨੇ ਜੀ। ਪੁਰਾਣਾ ਰਿਕਾਰਡ ਮਨਮੋਹਨ ਸਿੰਘ ਕੋਲੇ ਜਾਂ ਸਰਪੰਚ ਕੋਲੇ ਪਿਆ। ਤੇ ਜਿਹੜੀ ਪਿੰਡ ਦੀ ਪੰਚਾਇਤ ਦੀ ਜ਼ਮੀਨ ਆ ਪਿਛਲੇ ਪੰਜ ਸਾਲਾਂ 'ਚ ਠੇਕੇ ਤੇ ਲੱਗੀ, ਉਹ ਸਾਨੂੰ ਨਹੀਂ ਪਤਾ ਕਿੰਨੇ 'ਚ ਲੱਗੀ। ਐਰਕੀ ਜ਼ਮੀਨ ਉਹੀ ਜ਼ਮੀਨ ਲੱਗੀ ਆ ਜੀ ਬਾਰਾਂ ਲੱਖ ਚੌਂਤੀ ਹਜ਼ਾਰ ਦੋ ਸੌ ਰੁਪਈਏ ਨੂੰ ਇੱਕ ਲੱਗੀ ਆ, ਇੱਕ ਲੱਖ ਇਕਵੰਜਾ ਹਜ਼ਾਰ ਦੇ ਤਕਰੀਬਨ ਤਿੰਨ ਢਾਈ ਕਿੱਲੇ ਬਾਅਦ ਚ ਅ, ਅ, ਫੈਕਟਰੀ ਕੋਲੇ ਸੀ, ਉਹ ਬਾਅਦ 'ਚ ਦਿੱਤਾ। ਮੰਨ ਕੇ ਚੱਲੋ ਜੀ ਚੌਦਾਂ ਲੱਖ ਦੇ ਲਗਭਗ ਜ਼ਮੀਨ ਸਾਡੀ ਠੇਕੇ ਤੇ ਲੱਗੀ ਆ। ਤੇ ਅਸੀਂ ਇਹ ਕਹਿੰਦੇ ਆ ਵੀ ਜੇ ਚੌਦਾਂ ਲੱਖ ਨੂੰ ਹੋਣ ਲੱਗੀ ਆ ਤੇ ਤੁਸੀਂ ਹਰ ਸਾਲ ਦੋ ਲੱਖ ਰੁਪਈਆ ਘਟਾ ਕੇ ਪਿਛਲੇ ਪੰਜ ਸਾਲ ਦਾ ਹਿਸਾਬ ਲਾ ਦਿਓ ਵੀ ਸਾਨੂੰ ਚਾਲੀ ਪੰਜਾਹ ਲੱਖ ਰੁਪਈਆ ਕਿੱਥੇ ਲੱਗਿਆ ਉਹ ਦੱਸ ਦਿਓ। ਉਹਦਾ ਕੋਈ ਨਾ ਉਹ ਪਾਰਟੀ ਦਾ ਰਾਹ ਦੇ ਰਿਹਾ, ਨਾ ਸਾਨੂੰ ਕੋਈ ਰਿਕਾਰਡ ਦੇ ਰਿਹਾ, ਨਾ ਸਾਨੂੰ ਮਿਲ ਰਿਹਾ, ਆਲੇ ਕੌਡੀ ਛਿੱਕੇ ਕੌਡੀ ਕਰ ਰਿਹਾ ਜੀ।
ਜੀ, ਕਿਵੇਂ ਲੱਗਦਾ ਬਾਪੂ, ਜਿਹੜਾ ਪੈਸਾ ਤੁਸੀਂ ਕਹਿ ਰਹੇ ਆ ਵੀ ਸਾਡੇ ਪਿੰਡ ਬਹੁਤ ਜ਼ਿਆਦਾ ਘਪਲਾ ਹੋਇਆ?
ਅਸੀਂ ਤਾਂ ਜੀ ਘਪਲਾ ਤਾਂ ਕਹੀ ਜਾਂਦੇ ਆ, ਸਾਡੇ ਬੰਦੇ ਜਿਹੜੇ ਆ ਆਗੂ ਆ, ਸੱਚ ਤਾਂ ਕਹਿੰਦੇ ਇਹਨਾਂ ਨੂੰ ਵੀ ਡਰ ਹੈ ਉਹਨਾਂ ਬੰਦਿਆਂ ਨੂੰ।
ਹੂੰ ਹੂੰ
ਵੀ ਇਹਨਾਂ ਨੂੰ ਵੀ ਨਾ ਕਿਤੇ ਉਹ ਸਾਰੇ ਸੱਟ ਫੇਟ ਕਰ ਜਾਣ।
ਜੀ ਜੀ।
ਅਸੀਂ ਅਸੀਂ ਹਿਸਾਬ ਮੰਗਦੇ ਮੰਗਦੇ ਵੀ ਕਿਤੇ ਅਸੀਂ ਬੰਦਾ ਹੀ ਖਰਾਬ ਕਰ ਲਈਏ ਆਪਦਾ,
ਇੱਕ ਬਈ ਜੀ ਮੇਰੇ ਗੱਲ ਯਾਦ ਹੋਰ ਆ ਗਈ।
ਹੂੰ
ਕੋਈ ਸੱਟ ਫੇਟ ਮਾਰ ਜਾਣ, ਫਿਰ ਅਸੀਂ ਕੀ ਕਰ ਲਾਂਗੇ?
ਮੇਰੇ ਤਾਂ ਕੰਮ ਯਾਦ ਆ ਗਿਆ।
ਜੀ, ਅੱਗੇ ਆਇਓ।
ਮੇਰੇ ਪਿੰਡ ਨਾਲ ਹੀ ਵਾਟਰ ਬਾਕਸ ਦੇ ਉੱਤੇ ਸਪੈਦੇ ਸੀਗੇ, ਉਹ ਤਕਰੀਬਨ ਮੇਰੀ ਉਮਰ ਹੈ ਜੀ ਪਚਵੰਜਾ ਸਾਲ ਦੇ ਆਸੇ ਪਾਸੇ, ਤੇ ਉਹ ਪੰਤਾਲੀ ਅਠਤਾਲੀ ਸਾਲ ਸੰਤਾਲੀ ਸਾਲ ਦੇ ਸਪੈਦੇ ਸੀਗੇ। ਜਿਹੜੇ ਇਹਨਾਂ ਨੇ ਪੁਰਾਣੇ ਸਰਪੰਚ ਨੇ ਕੀ ਨਾਮ ਉਹਦਾ ਬੱਬੂ ਕਹਿ ਦੇਣਾ ਜਸਤਿੰਦਰ, ਰਿਕਾਰਡ 'ਚ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੱਟੇ ਕਿਵੇਂ ਕਰੇ ਆ ਜੀ। ਇਹਨਾਂ ਨੇ ਇਕਹੱਤਰ ਹਜ਼ਾਰ ਰੁਪਏ 'ਚ ਦਿਖਾਤੇ ਜੀ, ਉਨੱਤੀ ਸਪੈਦੇ, ਇੱਕ ਨਸੂੜੇ ਦਾ ਦਰਖਤ ਤੇ ਦੋ ਕਿੱਕਰਾਂ, ਤੇ ਇਕਹੱਤਰ ਹਜ਼ਾਰ ਦੇ ਵਿੱਚ ਦਿਖਾ ਕੇ ਤੇ ਇਕਹੱਤਰ ਹਜ਼ਾਰ ਵੀ ਖਾਊ ਕਰਤਾ। ਜਿਹੜਾ ਕਿ ਕਿਹੜਾ ਬਾਗਬਾਨੀ ਕਿਹੜਾ ਮਹਿਕਮਾ ਹੁੰਦਾ ਇਹਨਾਂ ਦਾ, ਵਨ ਰੇਂਜ ਵਾਲਿਆਂ ਨੇ ਉਹਨਾਂ ਨੇ ਮੁੱਲ ਪਾਇਆ ਜੀ। ਉਹ ਮੇਰੇ ਕੋਲੇ ਕਾਗਜ਼ ਘਰੇ ਰਹਿ ਗਏ, ਤੇ ਉਹਨਾਂ ਨੇ ਮੁੱਲ ਪਾਇਆ ਸੀ ਚਾਰ ਲੱਖ ਅਠਾਰਾਂ ਹਜ਼ਾਰ ਤਿੰਨ ਸੌ ਤਰਾਨਵੇਂ ਰੁਪਏ ਜੀ, ਵੀ ਸਰਕਾਰੀ ਬੋਲੀ ਇੱਥੇ ਹੋਊਗੀ। ਇਹਨਾਂ ਨੇ ਸਾਰਾ ਯਾਬ ਵੀ ਇਕਹੱਤਰ ਹਜ਼ਾਰ ਤੇ ਵੜਤਾ ਜੀ।
ਜੇ ਇਕਹੱਤਰ ਹਜ਼ਾਰ ਚ ਵੜਤਾ ਤੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ?
ਐਪਲੀਕੇਸ਼ਨ ਦਿੱਤੀ ਵੀ ਹੈ ਜੀ, ਤੇ ਉਹਦੀ ਆਹੀ ਆ ਜਿਹੜੀ ਤੁਹਾਨੂੰ ਦੱਸ ਰਹੇ ਆ, ਇੱਕ ਚਿੱਠੀ ਉਹ ਦੂਜੇ ਨੂੰ ਕੱਢ ਦਿੰਦਾ ਜੀ, ਦੂਜਾ ਦੂਜੇ ਨੂੰ ਕੱਢ ਦਿੰਦਾ, ਕੋਈ ਸੁਣਵਾਈ ਵਾਲਾ ਕੰਮ ਹੀ ਹੈ ਨਹੀਂ ਜੀ। ਉਹ ਸਾਡੇ ਹਿਸਾਬ ਨਾਲ ਸਪੈਦੇ ਮਤਲਬ ਕਿ ਅੱਠ ਦਸ ਲੱਖ ਰੁਪਏ ਦੇ ਸੀਗੇ ਜੀ।
ਜੀ ਜੀ ਹਾਂਜੀ।
ਇਹ ਤਾਂ ਜੀ ਸਾਨੂੰ ਡਰਾਉਂਦੇ ਆ, ਸਾਡੇ ਬੰਦਿਆਂ ਨੂੰ ਡਰਾਉਂਦੇ ਆ ਵੀ ਇਹ ਪੰਗਾ ਨਾ ਲੈਣ। ਕਹਿੰਦੇ ਆ ਕਿ ਅਸੀਂ ਤੁਹਾਡੇ ਤੇ ਕੇਸ ਕਰ ਦਿਆਂਗੇ, ਐਂ ਕਰ ਲਓ ਤੁਸੀਂ ਸਾਡੇ ਨਾਲ ਕਰ ਲਓ, ਰਜਾਬੰਦੀ ਕਰ ਲਓ, ਆਪਦੇ ਕੇਸ ਵਾਪਸ ਲੈ ਲਓ। ਉਹ ਇਹ ਜਿਹੀਆਂ ਗੱਲਾਂ ਕਰ ਕਰਕੇ ਸਾਨੂੰ ਡਰਾਈ ਜਾਂਦੇ ਆ।
ਇੱਕ ਨਾ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਨਾ ਵੀਡੀਓ ਸਾਹਿਬ ਕੋਲੇ ਗਏ ਸੀ ਤੇ ਸੈਕਟਰੀ ਸਾਹਿਬ ਦੇ ਖਿਲਾਫ ਨਾ ਉਹਨਾਂ ਨੇ ਇੱਕ ਉਹ ਕੱਢਿਆ ਸੀ, ਲੈਟਰ ਕੱਢਿਆ ਸੀਗਾ। ਕਿੱਧਰ ਗਿਆ ਬਈ ਉਹ? ਕੱਢੀ ਕਿੱਥੇ ਆ ਉਹ? ਆਹੀ ਆ ਪ੍ਰੋਪਰ ਪਿਆ। ਆਹ ਵੇਖੋ ਜੀ, ਇਹ ਡੀਡੀਪੀਓ ਸਾਹਿਬ ਨੇ ਡਾਇਰੈਕਟਰ ਸਾਹਿਬ ਨੂੰ ਕਾਰਵਾਈ ਦੇ ਕਰਨ ਵਾਸਤੇ, ਸੈਕਟਰੀ ਦੇ ਖਿਲਾਫ ਕਾਰਵਾਈ ਕਰਨ ਦੀ ਖਾਤਰ ਵੀ ਉਹਨੇ ਲੈਟਰ ਕੱਢਤਾ ਵੀ ਤੂੰ ਰਿਕਾਰਡ ਕਿਉਂ ਨਹੀਂ ਦਿੰਦਾਗਾ। ਜਦੋਂ ਡਾਇਰੈਕਟਰ ਸਾਹਿਬ ਨੂੰ ਉਤੋਂ ਜਦੋਂ ਕਾਰਵਾਈ ਕਰਨ ਦੀ ਇਹਦੇ ਜਗਮੋਹਨ ਸਿੰਘ ਨੂੰ ਲੈਟਰ ਕੱਢਿਆ, ਇਹਨੇ ਕੀ ਖਾਨਾ ਪੂਰਤੀ ਕਰਨ ਦੇ ਲਈ ਵੀ ਮੈਂ ਰਿਕਾਰਡ ਦੇਤਾ ਜੀ, ਮੈਂ ਰਿਕਾਰਡ ਫੜਾਤਾ। ਆਹ ਵੇਖੋ, ਸਾਢੇ ਸੱਤ ਸੌ ਗ੍ਰਾਮ ਵੇ ਪੇਜ ਦਾ ਵੇਜ ਆ, ਆਪਣਾ ਵੇਟ ਆ, ਵੇਟ ਇਹਨਾਂ ਦਾ ਆ। ਉਹਨੇ ਕੱਲੀ ਕੈਸ਼ ਬੁੱਕ ਭੇਜਤੀ ਦੋ ਸਰਪੰਚਾਂ ਦੀ, ਹਰਬੰਸ ਕੌਰ ਦੀ ਤੇ ਪਰਮਜੀਤ ਦੀ।
ਜਿਹੜੀ ਜਤਿੰਦਰ ਦੀ ਮੰਗ ਰਹੇ ਆ ਅਸੀਂ ਉਹ ਦੇ
ਬਸ ਜਿਹੜੀ ਚੀਜ਼ਾਂ ਮੰਗ ਰਹੇ ਆ, ਆ ਮਤੇ ਮੰਗ ਰਹੇ ਆ, ਮਤੇ ਦੀਆਂ ਆਪਣਾ ਜਿਹੜੀਆਂ ਬਿੱਲ ਮੰਗ ਰਹੇ ਆ, ਕੈਸ਼ ਬੁੱਕ, ਸਟਾਕ ਬੁੱਕ ਜਾਂ ਉਹਦੀ ਸਟੇਟਮੈਂਟਾਂ ਮੰਗ ਰਹੇ ਆ ਅਸੀਂ, ਉਹ ਤਾਂ ਦੇ ਨਹੀਂ ਰਹੇ। ਵੀ ਇੰਨੇ ਹਾਲਾਤ ਮਾੜੇ ਆ, ਇੰਨੀ ਕਰਪਸ਼ਨ ਵੱਧ ਗਈ ਆ ਵੀ ਡਰ ਹੀ ਕੋਈ ਨਹੀਂਗਾ। ਵੇਖੋ, ਤਾਂ ਤੋਂ ਡਾਇਰੈਕਟਰ ਸਾਹਿਬ ਨੇ ਲੈਟਰ ਕੱਢਿਆ ਹੋਵੇ ਤੇ ਉਹਨੂੰ ਉਹਦੀਆਂ ਧੱਜੀਆਂ ਉਡਾਈਆਂ ਜਾਣ ਮਹਿਕਮੇ ਵੱਲੋਂ, ਕਿੱਡੀ ਮਾੜੀ ਗੱਲ ਆ।
ਜੀ, ਹਰੇਕ ਬੰਦੇ ਨੂੰ ਅਧਿਕਾਰ ਆ, ਹਰੇਕ ਬੰਦਾ ਪੁੱਛ ਸਕਦਾ ਕਿ ਸਾਡੇ ਪਿੰਡ ਦਾ ਪੈਸਾ ਕਿੱਥੇ ਲੱਗਿਆ, ਕਿੱਥੇ ਨਹੀਂ ਲੱਗਿਆ। ਸਰਕਾਰੀ ਪੈਸਾ ਆਉਂਦਾ, ਪਿੰਡ ਦੇ ਵਿੱਚ ਗ੍ਰਾਂਟ ਆਉਂਦੀ ਆ, ਹਰੇਕ ਬੰਦੇ ਨੂੰ ਅਧਿਕਾਰ ਹੈ, ਬੀਡੀਓਪੀ ਨੂੰ ਪੁੱਛ ਸਕਦਾ, ਸੈਕਟਰੀ ਨੂੰ ਪੁੱਛ ਸਕਦਾ, ਪਿੰਡ ਦੇ ਸਰਪੰਚ ਸਾਹਿਬ ਨੂੰ ਪੁੱਛ ਸਕਦਾ ਕਿ ਜਿਹੜਾ ਇਹ ਸਾਡਾ ਪੈਸਾ ਕਿੱਥੇ ਲੱਗਿਆ। ਪਰ ਪਿੰਡ ਦੇ ਲੋਕ ਪੁੱਛ ਰਹੇ ਨੇ ਕਿ ਪੈਂਤੀ ਕਿੱਲਿਆਂ ਦਾ ਜਿਹੜਾ ਠੇਕਾ ਆ ਰਿਹਾ ਪੰਜ ਸਾਲਾਂ ਤੋਂ, ਛੇ ਸਾਲਾਂ ਤੋਂ, ਸੱਤ ਸਾਲਾਂ ਤੋਂ, ਇਹ ਤਾਂ ਪਿਛਲੇ ਲੰਮੇ ਦੋ ਹਜ਼ਾਰ ਤਿੰਨ ਦੀ ਗੱਲ ਕਰਦੇ ਆ, ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਹਿਸਾਬ ਹੀ ਨਹੀਂ ਦਿੱਤਾ। ਗੇੜੇ ਤੇ ਗੇੜਾ ਮਾਰ ਰਿਹਾ। ਇੱਥੋਂ ਦੇ ਜਿਹੜੇ ਅਫਸਰਸ਼ਾਹੀਆਂ ਉਹ ਵੀ ਧੱਜੀਆਂ ਉਡਾ ਰਹੇ ਨੇ, ਪਰ ਜਿਹੜਾ ਪ੍ਰਸ਼ਾਸਨ ਤਾਂ ਬੈਠਾ ਉਹ ਵੀ ਕੁੰਭਕਰਨ ਦੀ ਨੀਂਦ ਬੈਠਾ ਸੁੱਤਾ ਪਿਆ। ਇਹਨਾਂ ਸਾਰੇ ਅਫਸਰਾਂ ਤੇ ਥੱਲੇ ਤੋਂ ਲੈ ਕੇ ਉੱਪਰ ਤੱਕ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਅਫਸਰਾਂ ਨੇ, ਛੋਟੇ ਅਫਸਰਾਂ ਨੇ, ਵੱਡੇ ਅਫਸਰਾਂ ਨੇ, ਸਾਰਿਆਂ ਨੇ ਜਿੰਨਾ ਪੈਸਾ ਖਾਧਾ ਰਲ ਮਿਲ ਕੇ ਖਾਧਾ, ਇੱਕ ਬੰਦਾ ਪੈਸਾ ਨਹੀਂ ਖਾ ਸਕਦਾ। ਕਰੋੜਾਂ ਰੁਪਈਆਂ ਦਾ ਘਪਲਾ ਹੋਇਆ, ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ। ਸਰਕਾਰ ਦਾ ਪੈਸਾ ਤੇ ਕਿੱਧਰ ਗਿਆ, ਕਿੱਥੇ ਲਾਇਆ, ਕਿਵੇਂ ਲਾਇਆ, ਉਹਦਾ ਸਾਰਾ ਰਿਕਾਰਡ ਇਹ ਪਿੰਡ ਦੇ ਲੋਕ ਜਦੋਂ ਮੰਗ ਰਹੇ ਆ, ਇਹਨਾਂ ਨੂੰ ਮਿਲਣਾ ਚਾਹੀਦਾ। ਵੀਡੀਓ ਸਾਹਿਬ, ਜਿਹੜਾ ਪਿੰਡ ਸੇਢਾ ਸਿੰਘ ਵਾਲੇ ਦੇ ਲੋਕ ਜਿਹੜੇ ਰਿਕਾਰਡ ਮੰਗ ਰਹੇ ਆ ਦੋ ਹਜ਼ਾਰ ਤਿੰਨ ਤੋਂ ਲੈ ਕੇ ਹੁਣ ਤੱਕ, ਜਿਹੜਾ ਤੁਹਾਡਾ ਸੈਕਟਰੀ ਹੈ ਜਗਮੋਹਨ ਸਿੰਘ, ਉਹ ਕਿਉਂ ਨਹੀਂ ਦੇ ਰਿਹਾ ਰਿਕਾਰਡ?
ਹਾਂਜੀ
ਕਾਰਨ ਕੀ ਹੈ, ਕਿੱਥੇ?
ਸਰ, ਅਸੀਂ ਤਾਂ ਉਹਨੂੰ ਮਤਲਬ ਰਿਕਾਰਡ ਸੰਬੰਧੀ ਕਈ ਵਾਰੀ ਚਿੱਠੀ ਕੱਢ ਚੁੱਕੇ ਹਾਂ ਜੀ ਵੀ ਰਿਕਾਰਡ ਦਿੱਤਾ ਜਾਵੇ ਉਹਨੂੰ। ਡੀਡੀਪੀ ਸਾਹਿਬ ਨੇ ਮੈਨੂੰ ਲਿਖਤੀ ਹਦਾਇਤ ਹੋਈ ਹੈ, ਸਾਡੇ ਵੱਲੋਂ ਵੀ ਹਦਾਇਤ ਹੋਈ ਹੈ ਅਤੇ ਬਾਰ-ਬਾਰ ਅਸੀਂ ਉਹਨੂੰ ਕਹੇ ਰਿਕਾਰਡ ਦੇ ਰਹੇ, ਉਹਦੇ ਖਿਲਾਫ ਅਸੀਂ ਨਹੀਂ ਤਾਂ ਫਿਰ ਕਾਰਵਾਈ ਕਰਾਂ ਜਿਹਨਾਂ ਨਾਲ ਰਿਕਾਰਡ ਦੇਊਗਾ ਤਾਂ ਜੀ।
ਜਿਹੜੀ ਪਿੰਡ ਸੇਢਾ ਸਿੰਘ ਦੀ ਜ਼ਮੀਨ ਕਿੰਨੀ ਆ ਹੁਣ ਤੱਕ?
ਜ਼ਮੀਨ ਤਕਰੀਬਨ ਦੇਖਣੀ ਪੈਣੀ, ਮੇਰੇ ਮੂੰਹ ਜ਼ਬਾਨੀ ਤਾਂ ਹੁਣ ਯਾਦ ਨਹੀਂ ਇਸ ਮੌਕੇ,
ਉਹ ਉਹ ਦੱਸ ਰਹੇ ਪੈਂਤੀ ਤੋਂ ਚਾਲੀ ਕਿੱਲੇ ਹੈਗੇ ਆ।
ਸ਼ਾਇਦ ਹੋਣਗੇ ਜੀ, ਲਗਭਗ ਹੋਣਗੇ ਇੰਨਾ, ਹਾਂ ਹੋਣਗੇ ਜੀ। ਹਾਂਜੀ
ਪੈਂਤੀ ਤੋਂ ਚਾਲੀ ਕਿੱਲਿਆਂ ਦਾ ਉਹ ਕਹਿੰਦੇ ਹੁਣ ਤੱਕ ਜਿਹੜਾ ਠੇਕਾ ਆਇਆ, ਉਹ ਜਿਹੜਾ ਪੈਸੇ ਦਾ ਠੇਕਾ ਹੁੰਦਾ ਹੁੰਦਾ ਇਹ ਕਿੱਥੇ ਲੱਗਣਾ ਹੁੰਦਾ?
ਹਾਂਜੀ।
ਤੇ ਪਿੰਡ 'ਤੇ ਲੱਗਣਾ ਹੁੰਦਾ ਸਰ?
ਇਹ ਜੇ ਤੀਹ ਪਰਸੈਂਟ ਦਾ ਦਫ਼ਤਰ ਸੰਮਤੀ ਜਮ੍ਹਾਂ ਮੁਲਾਜ਼ਮ ਤਨਖਾਹ ਵਾਸਤੇ, ਬਾਕੀ ਪਿੰਡ ਦਾ ਹੁੰਦਾ ਪੈਸਾ, ਪਿੰਡ ਜਿੱਥੇ ਮਰਜ਼ੀ ਲਾਣ, ਮਤਾ ਪਾ ਕੇ ਜਿੱਥੇ ਮਰਜ਼ੀ ਖਰਚ ਕਰ ਸਕਦੇ ਹੋ।
ਉਹ ਪੰਚਾਇਤ ਨੇ ਮਤਾ ਪਾ ਕੇ ਯਾਨੀ ਕਿ ਲਾਉਣਾ ਦਾ ਤੀਹ ਪਰਸੈਂਟ ਯਾਨੀ ਕਿ ਤੁਹਾਡੇ ਦਫ਼ਤਰੀ ਦਫ਼ਤਰ ਆ ਜਾਂਦਾ।
ਹਾਂਜੀ ਕਰ ਹਾਂਜੀ ਹਾਂ ਹਾਂ ਤੁਸੀਂ ਦਫ਼ਤਰ ਜਾਣਾ। ਹਾਂਜੀ ਹਾਂਜੀ।
ਤੇ ਜਿਹੜਾ ਉਹ ਪੈਸਾ ਫਿਰ ਇੰਨੇ ਚਿਰ ਦਾ ਵੇਖੋ, ਜਿਹੜਾ ਪੈਸਾ ਦੋ ਹਜ਼ਾਰ ਤਿੰਨ ਤੋਂ ਕਹਿ ਰਹੇ ਆ, ਉਹ ਪੈਸਾ ਕਿੱਧਰ ਗਿਆ ਲੱਗਦਾ ਤੁਹਾਡੇ ਹਿਸਾਬ ਨਾਲ, ਕਿੱਧਰ ਗਿਆ ਹੋਊਗਾ ਉਹ?
ਦੇਖੋ ਜੀ, ਇਹ ਤਾਂ ਹੁਣ ਮੈਂ ਤਾਂ ਹੁਣੇ ਆਇਆ ਜੀ, ਮੈਂ ਪਰ ਦੇਖਣਾ ਪੈਣਾ ਵੀ ਉਹ ਜੇ ਕੰਪਲੀਟ ਕਰਨਗੇ ਫਿਰ ਉਹਦੀ ਇਨਕੁਆਇਰੀ ਹੋ ਜਾਊਗੀ, ਜੇ ਕੋਈ ਲੱਗਾ ਕੋਈ ਗੜਬੜ ਹੋਈ ਤਾਂ ਇਨਕੁਆਇਰੀ ਹੋ ਸਕਦੀ ਇਹਦੀ ਫਿਰ, ਹੋਰ ਕੀ ਹੈ ਜੀ। ਹਾਂਜੀ ਹਾਂਜੀ।
ਜਿਹੜਾ ਤੁਹਾਡਾ ਸੈਕਟਰੀ ਹੈ ਜਗਮੋਹਨ ਸਿੰਘ, ਉਹ ਤੇ ਕਾਰਵਾਈ ਕਰੋਗੇ ਕੋਈ ਤੁਸੀਂ?
ਬਿਲਕੁਲ, ਜੇ ਗਲਤ ਹੋਊ ਤਾਂ ਕਾਰਵਾਈ ਹੋਊਗੀ ਹਰ ਹਾਲਤ ਤੇ ਜੀ। ਹਾਂ, ਜੇ ਗਲਤ ਹੋਇਆ ਤਾਂ ਬਿਲਕੁਲ ਕਾਰਵਾਈ ਹੋਊਗੀ ਜੀ।
ਨਹੀਂ, ਹੁਣ ਤੱਕ ਕੋਈ ਕਾਰਵਾਈ ਸ਼ੁਰੂ ਕਰੀ ਉਹਦੇ ਤੇ ਪਾਈ ਹੈ ਤੁਸੀਂ?
ਨਹੀਂ, ਹਜੇ ਤੱਕ ਤਾਂ ਡੀਡੀਪੀ ਸਾਹਿਬ ਨੇ ਉਹਦੇ ਖਿਲਾਫ ਕੋਈ ਲਿਖਿਆ ਜੀ, ਮੈਨੇ ਧਿਆਨ 'ਚ ਵਿਖਾਇਆ ਸੀ, ਉਹ ਸ਼ਿਕਾਇਤਕਰਤਾ ਨੇ ਉਹਨਾਂ ਲਿਖਿਆ ਸੀ, ਉਹ ਡੀਡੀਪੀ ਨੇ ਉਹਦੇ ਖਿਲਾਫ ਆਰਟੀਆਈ ਸੰਬੰਧੀ ਨਹੀਂ ਦਿੱਤਾ, ਉਹਦਾ ਉਹਨੂੰ ਡਾਇਰੈਕਟ ਨੂੰ ਲਿਖਿਆ ਹੈ, ਡੀਡੀਪੀ ਸਾਹਿਬ ਨੇ ਲਿਖਿਆ ਜੀ, ਸਾਡੇ ਵੱਲੋਂ ਸਾਂ ਤਾਂ ਉਹਨੂੰ ਸਿਰਫ ਰਿਕਾਰਡ ਦੇਣ ਸੰਬੰਧੀ ਉਹਨੂੰ ਹਦਾਇਤਾਂ ਕੀਤੀਆਂ ਜੀ, ਉਹਨੂੰ ਰਿਕਾਰਡ ਦਿੱਤਾ ਜਾਵੇ ਜੀ।